ਹਾਂਜੀ, my YouTube family, ਅੱਜ ਦਾ ਵਲੋਗ ਜੋ ਕਿ ਤੁਸੀਂ ਸਾਡੇ ਨਾਲ ਦੇਖੋਗੇ, ਵੀਡੀਓ ਦੇ ਵਿੱਚ ਇੰਜੋਏ ਕਰੋਗੇ। ਅੱਜ ਦਾ ਵਲੋਗ ਅੰਮ੍ਰਿਤਸਰ ਹਵਾਈ ਅੱਡਾ, ਅੰਮ੍ਰਿਤਸਰ ਜੀ ਨਹੀਂ, ਹਵਾਈ ਅੱਡਾ ਉਹ ਨਹੀਂ ਜਿੱਥੋਂ ਫਲੈਟਾਂ ਉੱਡਦੀਆਂ ਨੇ। ਅੰਮ੍ਰਿਤਸਰ ਹਵਾਈ ਅੱਡਾ ਇੱਕ ਫਲੈਟ ਦੇ ਵਿੱਚ ਹੋਟਲ ਬਣਾਇਆ ਗਿਆ ਜੀ, ਉਸ ਹੋ ਹੋਟਲ ਦੇ ਵਿੱਚ ਜਾ ਰਹੇ ਹਾਂ। ਤੁਹਾਨੂੰ ਵੀ ਵੀਡੀਓ ਦੇ ਮਾਧਿਅਮ ਰਾਹੀਂ, YouTube ਰਾਹੀਂ ਸਾਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਆ YouTube family ਹੈ ਜੀ ਸਾਡੀ ਜਿਹੜੀ, ਉਹਨਾਂ ਨੂੰ ਦਿਖਾਵਾਂਗੇ। ਸੋ ਟਾਈਮ ਕਿੰਨਾ ਹੋ ਗਿਆ? ਟਾਈਮ ਹੁਣ ਰਾਤ ਦੇ ਤਕਰੀਬਨ ਸਾਢੇ ਅੱਠ ਹੋ ਗਏ ਨੇ। ਨੌ ਵਜੇ ਟ੍ਰੇਨ ਹੈ ਜੀ ਆਪਣੀ, ਨੌ ਵਜੇ ਟ੍ਰੇਨ ਹੈ ਰਾਜਪੁਰੇ ਤੋਂ। ਸੋ ਮੇਰੇ ਨਾਲ ਹਨ ਪ੍ਰੇਮੀ ਗੋਲਡੀ ਜੀ, ਸਾਡੇ ਨਾਲ ਹਨ ਪ੍ਰੇਮੀ ਗੋਲਡੀ ਜੀ, ਨਾਲ ਜਾ ਰਹੇ ਨੇ। ਸੋ ਤੁਹਾਨੂੰ ਦਿਖਾਵਾਂਗੇ ਫਲੈਟ ਦੇ ਵਿੱਚ ਇੱਕ ਐਰੋਪਲੇਨ ਦੇ ਵਿੱਚ ਕਿਵੇਂ ਇੱਕ ਹੋਟਲ ਤਿਆਰ ਕੀਤਾ ਗਿਆ ਪੂਰਾ, ਠੀਕ ਹੈ। ਉੱਥੇ ਜਾ ਰਹੇ ਹਾਂ। ਤੁਹਾਨੂੰ YouTube ਤੇ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਤੇ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟਾਂ ਰਾਹੀਂ ਦੱਸਿਓ ਜੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਠੀਕ ਹੈ ਜੀ। ਸੋ ਬਾਅਦ ਚ ਹਾਲੇ ਤਾਂ ਫਿਲਹਾਲ ਅਸੀਂ ਜਾ ਰਹੇ ਹਾਂ, ਠੀਕ ਹੈ ਜੀ। ਅੱਗੇ ਰੇਲਵੇ ਸਟੇਸ਼ਨ ਪਹੁੰਚਣਾ ਰਾਜਪੁਰੇ, ਉੱਥੇ ਤੋਂ ਟ੍ਰੇਨ ਹੈ ਜੀ ਸਾਡੀ। Okay bye. ਰਾਜਪੁਰੇ ਸ਼ਹਿਰ ਦੇ ਅੰਦਰ ਐਂਟਰ ਹੋ ਚੁੱਕੀ ਹੈ ਬੱਸ। ਬਾਈ ਨੂੰ ਕਿਹਾ ਵੀ ਜਲਦੀ ਖਿੱਚਦੇ ਬੱਸ ਬਾਈ, ਸਾਡੀ ਟ੍ਰੇਨ ਆਉਣ ਦਾ ਟਾਈਮ ਹੋਇਆ ਵਾ ਬਾਈ। ਬਾਈ ਲਗਾ ਰਿਹਾ ਜਲਦੀ, ਨੇੜੇ ਪਹੁੰਚਣ ਵਾਲੇ ਆ ਰੇਲਵੇ ਸਟੇਸ਼ਨ ਦੇ ਕੋਲ। ਲੋ ਜੀ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਹੁਣ ਰਾਜਪੁਰਾ ਜੰਕਸ਼ਨ ਰੇਲਵੇ ਸਟੇਸ਼ਨ ਤੇ। ਮੈਂ ਤੇ ਮੇਰੇ ਨਾਲ ਹਨ ਪ੍ਰੇਮੀ ਗੋਲਡੀ ਜੀ। ਹਾਂਜੀ ਬਾਈ ਜੀ, ਕੀ ਕਰ ਰਹੇ ਹਾਂ ਹੁਣ ਆਪਾਂ?
ਹਾਂਜੀ ਹਾਂਜੀ ਬਾਈ ਜੀ, ਆਪਾਂ ਗੱਡੀ ਦੀ ਵੇਟ ਕਰ ਰਹੇ ਹਾਂ ਬਾਈ, ਅੰਮ੍ਰਿਤਸਰ ਜਾਵਾਂਗੇ ਹੁਣ, ਫਿਰ ਸਵੇਰੇ ਮੱਥਾ ਟੇਕ ਕੇ ਆਪਾਂ ਦੇਖਦੇ ਹਾਂ ਹੁਣ ਕਿੱਧਰ ਚੱਲਣਾ।
ਹੁਣ ਵੇਟ ਕਰ ਰਹੇ ਹਾਂ ਹੋਈ। ਅਸੀਂ ਹੁਣ ਕਰ ਰਹੇ ਹਾਂ ਜੀ ਰੇਲ ਰੇਲਵੇ ਸਟੇਸ਼ਨ ਤੇ ਗੱਡੀ ਦੀ ਵੇਟ। ਵੇਟ ਹੀ ਕਰ ਸਕਦੇ ਹਾਂ ਜੀ। ਚਲੋ ਓਕੇ ਬਾਏ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪਲੇਟਫਾਰਮ ਵਨ ਤੇ ਸਾਡੀ ਆਊਗੀ ਗੱਡੀ ਟ੍ਰੇਨ, ਠੀਕ ਹੈ ਜੀ।
ਹਾਂ ਹਾਂ ਰਾਜਪੁਰੇ ਬੈਠੇ ਹਾਂ, ਸਾਡੇ
ਫਿਰ ਅੱਗੇ ਦਾ ਵੀਡੀਓ ਤੁਹਾਨੂੰ ਉਹ ਵੀ ਦੇਖਣ ਨੂੰ ਮਿਲੂਗੀ ਜੀ, ਅੱਗੇ ਅੰਮ੍ਰਿਤਸਰ ਪਹੁੰਚਾਂਗੇ ਜੀ। Okay bye, Tata. Video ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਆਟੋ ਵਾਲਾ ਕਹਿੰਦੇ ਸਪੈਸ਼ਲ ਜਾਏਗਾ।
ਇਹ ਤਾਂ ਕੋਲਾ ਟ੍ਰੇਨ ਹੈ, ਕੋਲਾ ਮਾਲ ਗੱਡੀ ਹੈ, ਤਾਂ ਮਾਲ ਗੱਡੀ ਕੋਲਾ ਟ੍ਰੇਨ ਧੜਾ ਧੜ ਭੱਜਦੀ ਹੋਈ।
ਵੇਟ करने के अलावा कोई चारा नहीं हमारे पास। ਇਹ ਹੋ ਗਿਆ ਐਂਡ ਟ੍ਰੇਨ ਦਾ, ਬੈਠੇ ਵੇਟ ਕਰ ਰਹੇ ਹਾਂ ਜੀ। ਟ੍ਰੇਨ ਆ ਚੁੱਕੀ ਹੈ ਜੀ, ਟ੍ਰੇਨ 'ਚ ਬਹਿ ਗਏ ਹੁਣ। ਚਲੋ ਹੁਣ ਚੱਲੂਗੀ ਟ੍ਰੇਨ ਸਾਡੀ। ਲਾਈਕ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ ਜੀ। Thank you very much. ਲਓ ਜੀ, ਟ੍ਰੇਨ ਚੱਲ ਚੁੱਕੀ ਹੈ ਅੰਮ੍ਰਿਤਸਰ ਲਈ, ਹੋ ਚੁੱਕੇ ਹਾਂ ਰਵਾਨਾ। ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਲਓ ਜੀ, ਭੁੱਖ ਲੱਗ ਚੁੱਕੀ ਹੈ ਹੁਣ। ਮੈਂ ਤੇ ਗੋਲਡੀ ਪ੍ਰੇਮੀ ਜੀ ਖਾਣ ਲੱਗੇ ਨਮਕੀਨ ਚੌਲ। ਆਜੋ ਖਾ ਲਓ ਤੁਸੀਂ ਵੀ, ਫਿਰ ਮਿਲਦੇ ਹਾਂ ਤੁਹਾਨੂੰ। ਹਾਂ ਜੀ, ਕਰੋ ਜੀ ਪ੍ਰੇਮੀ ਸ਼ੁਰੂ। ਮੰਮੀ ਨੇ ਰਾਈਸ ਪਾ ਕੇ ਭੇਜੇ ਨੇ, ਇਹ ਖਾਵਾਂਗੇ ਜੀ ਹੁਣ ਅਸੀਂ। ਬਿਆਸ ਟੱਪ ਚੁੱਕੇ ਹਾਂ ਜੀ, ਆਰਾਮ ਕਰ ਰਹੇ ਸੀਗੇ ਪਏ। ਪ੍ਰੇਮੀ ਜੀ ਤਾਂ ਸੋ ਗਏ ਨੇ। ਇੱਕ ਬੰਦੇ ਨੂੰ ਜਾਗਣਾ ਹੀ ਪੈਂਦਾ। ਉੱਪਰ ਸਮਾਨ ਪਿਆ ਸਾਡਾ, ਬੈਗ ਬੂਗ ਪਏ ਨੇ, ਕੋਟ ਕੂਟ ਪੈਂਟ ਕੋਟ ਪਏ ਨੇ। ਬਾਈ ਇਹ ਬੈਠੇ ਨੇ ਸਾਹਮਣੇ, ਬਾਈ ਬੈਠਾ ਡੁੱਲ ਰਿਹਾ ਨੀਂਦ 'ਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ। ਪਏ ਆ ਆਰਾਮ ਨਾਲ। ਥੋੜੇ ਟਾਈਮ ਤੱਕ ਪਹੁੰਚਣ ਵਾਲੇ ਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ, ਨੇੜੇ ਲੱਗ ਆ ਚੁੱਕੀ ਹੈ ਟ੍ਰੇਨ, ਅੰਮ੍ਰਿਤਸਰ ਦੇ ਨੇੜੇ ਲੱਗ ਚੁੱਕੇ ਆ। ਵੱਧ ਤੋਂ ਵੱਧ ਵੀਡੀਓ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ ਬਾਈ। ਇੰਨੀ ਮਿਹਨਤ ਨਾਲ ਵੀਡੀਓ ਬਣਦੀ ਹੈ, ਤੁਸੀਂ ਇੱਕ ਲਾਈਕ ਵੀ ਨਹੀਂ ਕਰਦੇ, ਬਹੁਤ ਮਾੜੀ ਗੱਲ ਹੈ ਤੁਹਾਡੇ ਲਈ। ਤੁਹਾਡੇ ਵੀਰ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ। Thank you very much. ਬਾਕੀ ਅੱਗੇ ਦੀ ਵੀਡੀਓ ਤੁਸੀਂ ਅੱਗੇ ਦੇਖੋ ਕੰਟੀਨਿਊ ਜੀ। ਹਾਂਜੀ, ਲੋ ਜੀ, ਫਾਈਨਲੀ ਪਹੁੰਚ ਚੁੱਕੇ ਆ ਅੰਮ੍ਰਿਤਸਰ ਸਟੇਸ਼ਨ। ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚ ਚੁੱਕੇ ਆ। ਗੋਲਡੀ ਜੀ, ਨੀਂਦ ਉਤਰ ਗਈ ਤੁਹਾਡੀ?
ਹਾਂਜੀ ਹਾਂਜੀ ਆਈ ਜਾਂਦੇ।
ਅੰਮ੍ਰਿਤਸਰ ਪਹੁੰਚ ਚੁੱਕੇ ਹਾਂ ਜੀ, ਜਾ ਰਹੇ ਹਾਂ ਹੁਣ। ਓਕੇ ਬਾਏ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਸਾਰੀ ਜਨਤਾ ਆਈ ਹੈ, ਹੁਣ ਟ੍ਰੇਨ 'ਚ ਉਤਰੀ ਹੈ ਤੇ ਜਾ ਰਹੀ ਹੈ। ਕੀ ਹੋ ਗਿਆ? ਬਾਤ ਹੋਣ ਲੱਗੀ। ਆਇਆ ਮੈਂ ਫੜਾ। ਆ ਜਾਓ ਭਾਈ ਜਾਨ। ਲੈ ਮੈਨੂੰ ਫੜਾ ਦੇ, ਜ਼ਿਆਦਾ ਭਾਰੀ ਹੈ ਜੀ। ਟ੍ਰੇਨਾਂ ਕਿੰਨੀਆਂ ਖੜੀਆਂ ਨੇ ਉਰੇ। ਇਸ ਤੋਂ ਅੱਗੇ ਫਿਰ ਪਾਕਿਸਤਾਨ ਪੈ ਜਾਂਦਾ, ਤਾਂ ਹੀ ਕਰਕੇ ਲਾਸਟ ਹੀ ਆ ਉਰੇ ਅੰਮ੍ਰਿਤਸਰ ਰੇਲਵੇ ਸਟੇਸ਼ਨ। ਵੀਡੀਓ 'ਚ ਬਣੇ ਰਹੋ ਜੀ, ਲਾਸਟ ਤੱਕ ਬਣੇ ਰਹੋ। ਵਾਹ ਜੀ ਵਾਹ, तिरंगा झंडा कितना अच्छा लग रहा है, ना सोहना लग रहा है। गोल्डी जी, झंडा कितना सोहना लग रहा देखो।
ਬਿਲਕੁਲ ਜੀ ਬਿਲਕੁਲ।
जय जयकार, जय हिंद। ਅੰਮ੍ਰਿਤਸਰ ਦਿਖ ਨਹੀਂ ਰਿਹਾ ਹੈਗਾ ਉਹਦੇ ਚ ਲਾਈਟਾਂ ਚ। ਦੱਬ ਦੋ। ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਬਣਿਆ ਗੁਰਦੁਆਰਾ ਸਾਹਿਬ ਜੀ, ਬਹੁਤ ਹੀ ਸੋਹਣਾ ਰੱਖਿਆ ਹੋਇਆ ਜੀ ਬਣਾ ਕੇ। ਘੈਂਟ ਗੱਲਬਾਤ ਅੰਮ੍ਰਿਤਸਰ ਜੰਕਸ਼ਨ ਦੀ। ਅੰਮ੍ਰਿਤਸਰ ਪਹੁੰਚ ਗਏ ਰੇਲਵੇ ਸਟੇਸ਼ਨ ਤੇ ਜੀ ਆਪਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਠੀਕ ਹੈ ਜੀ, ਦੱਬ ਕੇ ਸ਼ੇਅਰ ਵਗੈਰਾ ਕਰ ਦਿਓ ਵੀਡੀਓ ਨੂੰ। ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਜੋ ਕਿ ਹਵਾਈ ਅੱਡੇ ਦੇ ਵਿੱਚ ਬਣਿਆ ਹੋਇਆ, ਪਲੇਨ ਦੇ ਐਰੋਪਲੇਨ ਦੇ ਵਿੱਚ ਬਣਿਆ ਹੋਇਆ ਹੋਟਲ, ਜਿਹਦਾ ਨਾਮ ਰੱਖਿਆ ਗਿਆ ਹਵਾਈ ਅੱਡਾ ਅੰਮ੍ਰਿਤਸਰ। ਠੀਕ ਹੈ ਜੀ, ਤੁਹਾਨੂੰ ਦਿਖਾਵਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਓਕੇ ਬਾਏ, ਦੱਬ ਦੇ ਸ਼ੇਅਰ ਕਰੋ।
ਝੰਡਾ ਉੱਚਾ ਰਹੇ ਹਮਾਰਾ। ਲੋ ਜੀ, ਪਹੁੰਚ ਗਏ ਆ ਗੁਰਦੁਆਰਾ ਸਾਹਿਬ ਅੰਮ੍ਰਿਤਸਰ। ਗੁਰਦੁਆਰਾ ਅੰਮ੍ਰਿਤਸਰ ਪਹੁੰਚ ਚੁੱਕੇ ਆ ਜੀ। ਘੈਂਟ ਗੱਲਬਾਤ, ਘੈਂਟ ਡੈਕੋਰੇਸ਼ਨ ਬਿਲਡਿੰਗਾਂ ਦੀ, ਇਮਾਰਤਾਂ ਦੀ। ਨਾਲ ਹਨ ਸਾਡੇ ਗੋਲਡੀ ਬਾਈ ਜੀ। ਵਾਹਿਗੁਰੂ ਵਾਹਿਗੁਰੂ। ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਕੋਲ, ਅੰਦਰ ਪਹੁੰਚ ਚੁੱਕੇ ਆ ਜੀ। ਵਾਹਿਗੁਰੂ, ਘੈਂਟ ਨਜ਼ਾਰਾ, ਘੈਂਟ ਗੱਲਬਾਤ। ਵਾਹਿਗੁਰੂ ਵਾਹਿਗੁਰੂ ਮਹਾਰਾਜ, ਤੇਰੇ ਦਰਬਾਰ ਦੀ ਬਹੁਤ ਹੀ ਸੋਹਣੀ ਘੈਂਟ ਗੱਲਬਾਤ। ਬਾਈ ਜੀ ਆ ਰਹੇ ਨੇ ਪ੍ਰੇਮੀ ਜੀ ਪਿੱਛੇ ਬੈਗ ਚੱਕੀ, ਮੈਂ ਵੀ ਚੱਕਿਆ ਵਾ ਇੱਕ। ਹੁਣ ਉਰੇ ਅਸੀਂ ਕਰਾਵਾਂਗੇ ਜੋੜੇ ਚੱਪਲਾਂ ਜਮਾ, ਫਿਰ ਜਾਵਾਂਗੇ ਅੰਦਰ। ਆ ਗਿਆ ਜੋੜਾ ਘਰ। ਵਾਹਿਗੁਰੂ ਜੀ ਦੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰ ਚੁੱਕੇ ਹਾਂ ਜੀ, ਮੱਥਾ ਟੇਕ ਕੇ। ਹੁਣ ਅਸੀਂ ਜਾਣ ਲੱਗੇ ਹਾਂ ਅਸੀਂ ਆਪਣੇ ਅਗਲੇ ਮਿਸ਼ਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਐਨਾ ਸੰਦਗਾਂ ਸੰਗਤਾਂ ਦਾ ਇਕੱਠ ਗੁਰਦੁਆਰਾ ਸਾਹਿਬ ਦੇ ਬਾਹਰ, ਦਰਸ਼ਨ ਕਰਨ ਦੂਰ ਦੂਰ ਤੋਂ ਆਈ ਹੋਈਆਂ ਸੰਗਤਾਂ। ਜੋੜਾ ਘਰ ਤੋਂ ਜੋੜੇ ਕਢਾ ਕੇ ਫਿਰ ਅੱਗੇ ਜਾਣ ਦੀ ਖੇਚਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਸੀਂ ਪਹੁੰਚ ਚੁੱਕੇ ਹਾਂ ਸਾਡੀ ਲੋਕੇਸ਼ਨ ਤੇ। ਗੋਲਡੀ ਜੀ ਖੜ ਗਏ ਨੇ ਭੱਜ ਕੇ ਜਾ ਕੇ ਸਾਹਮਣੇ। hawaii ਅੱਡਾ amritsar restaurant ਤੇ ਪਹੁੰਚ ਚੁੱਕੇ ਹਾਂ ਜੀ। ਜੋ ਸਾਡੇ ਐਗਜ਼ੈਕਟ ਲੋਕੇਸ਼ਨ ਸੀਗੀ ਸਾਡੀ ਅੱਜ ਦੀ, ਉੱਥੇ ਪਹੁੰਚ ਚੁੱਕੇ ਹਾਂ ਜੀ। ਸੋ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਰੈਸਟੋਰੈਂਟ। ਓਕੇ ਜੀ, ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਹਵਾਈ ਅੱਡੇ ਤੇ ਪਹੁੰਚ ਚੁੱਕੇ ਹਾਂ ਜੀ, ਹਵਾਈ ਅੱਡਾ ਅੰਮ੍ਰਿਤਸਰ।
ਇਹ ਸਿਸਟਮ ਬੰਦ ਕਰ ਦਿਆ।
ਲਓ ਜੀ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਹਵਾਈ ਅੱਡਾ ਅੰਮ੍ਰਿਤਸਰ ਰੈਸਟੋਰੈਂਟ ਤੇ। ਬਾਹਰ ਵੀ ਸੀਟਿੰਗ ਕੁਰਸੀਆਂ ਕਰਸੀਆਂ ਵਗੈਰਾ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਸਤੇ। ਬਹੁਤ ਹੀ ਘੈਂਟ ਲੋਕੇਸ਼ਨ ਹੈ ਫੋਟੋ ਖਿੱਚਣ ਵਾਸਤੇ। ਰਾਤ ਨੂੰ ਵਿਊ ਬੜਾ ਘੈਂਟ ਆਉਂਦਾ ਉਰੇ। ਫੁਹਾਰੇ ਵਗੈਰਾ ਲੱਗੇ ਹੋਏ ਆ, ਬਹੁਤ ਹੀ ਘੈਂਟ ਗੱਲਬਾਤ ਕਰੀ ਹੋਈ ਹੈ। ਜਿਵੇਂ ਮਰਜ਼ੀ ਬੈਠੋ। ਸਾਡੇ ਨਾਲ ਬੈਠੇ ਨੇ ਗੋਲਡੀ ਬਾਈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਵਾਈ ਜਹਾਜ਼ ਦੀ ਪੂੰਛ ਪਿਛਲੇ ਪਾਸੇ ਬੈਠੇ ਆਪਾਂ, ਨੀਚੇ ਪੂੰਛ ਤੇ। ਬਹੁਤ ਹੀ ਘੈਂਟ ਗੱਲਬਾਤ ਬਾਈ ਜੀ। ਐਰੋਪਲੇਨ ਇਹਦੇ ਵਿੱਚ ਬਣਿਆ ਹੋਇਆ ਸਾਰਾ ਰੈਸਟੋਰੈਂਟ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਤੁਸੀਂ ਦੇਖ ਰਹੇ ਹੋ hawaii adda Amritsar, India airline, Air India. ਆ ਇੱਧਰ ਜਾਣ ਦਾ ਰਸਤਾ ਜੀ, ਇੱਧਰ ਲੋਕ ਆ ਜਾਂਦੇ ਆ, ਇੱਧਰ ਖਾ ਪੀ ਕੇ ਫਿਰ ਉੱਧਰੋਂ ਦੂਜੇ ਰਸਤੇ ਨੂੰ ਬਾਹਰ ਆਉਂਦੇ ਆ। ਆ ਇੱਕ ਯਾਦਗਾਰੀ ਪਿਕ ਖਿਚਾ ਰਹੇ ਆ ਲੋਕ। ਇੱਧਰ ਬਾਹਰ ਰੋਡ ਜਾ ਰਿਹਾ ਸਿੱਧਾ ਅੰਮ੍ਰਿਤਸਰ ਨੂੰ ਤੇ ਇੱਧਰ ਸਿੱਧਾ ਇੱਧਰ ਨੂੰ ਪਟਿਆਲੇ ਵੱਲ ਨੂੰ, ਜਲੰਧਰ ਵੱਲ ਨੂੰ। ਇਸ ਰੋਡ ਤੇ ਇਹ ਜੰਡਿਆਲਾ ਰੋਡ ਪੈਂਦਾ ਜੀ, ਉਹਦੇ ਤੇ ਬਾਹਰ ਬਣਿਆ ਹੋਇਆ ਇਹ ਹਵਾਈ ਅੱਡਾ ਅੰਮ੍ਰਿਤਸਰ। ਜੰਡਿਆਲਾ ਰੋਡ ਤੇ ਜਦੋਂ ਤੁਸੀਂ ਆਓਗੇ ਤੁਹਾਨੂੰ ਦੂਰ ਤੋਂ ਹੀ ਦਿਖ ਜਾਂਦਾ ਜੀ ਇਹ ਹਵਾਈ ਅੱਡਾ ਅੰਮ੍ਰਿਤਸਰ।
ਦਿੱਲੀ ਦਿੱਲੀ ਚੇਂਜ ਕਰਨ ਵਾਲੀ ਆ। ਇਹਦੇ ਭੱਜ ਗਏ ਆਪਣੇ।
ਆ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਨਾਈਟ ਵਿਊ ਵੀ ਬਹੁਤ ਹੀ ਵਧੀਆ ਇੱਥੇ ਦਾ। ਫੁਹਾਰੇ ਵਗੈਰਾ ਚੱਲ ਰਹੇ ਨੇ। ਕੋਈ ਆਪਣੀ ਫੈਮਿਲੀ ਨਾਲ ਆ ਕੇ ਰੈਸਟੋਰੈਂਟ ਦੇ ਵਿੱਚ ਖਾਣਾ ਚਾਹੁੰਦਾ ਤਾਂ ਖਾ ਸਕਦੇ ਆ ਜੀ ਹਵਾਈ ਜਹਾਜ਼ ਦੇ ਵਿੱਚ ਬਹਿ ਕੇ।
ਫੁਆਰੇ ਵਗੈਰਾ ਲੱਗੇ ਹੋਏ ਨੇ, ਬੱਚਿਆਂ ਵਾਸਤੇ ਝੂਲੇ ਵਗੈਰਾ ਲੱਗੇ ਹੋਏ ਨੇ। ਇੱਧਰ ਨਾਈਟ ਸੈਲਫੀ ਕਿਸੇ ਨੇ ਖਿੱਚਣੀ ਹੋਵੇ। ਠੀਕ ਹੈ ਜੀ। hawaii ਅੱਡਾ ਅੰਮ੍ਰਿਤਸਰ ਆ ਬਣਿਆ ਹੋਇਆ ਜੀ। ਹਾਂ, ਬਹੁਤ ਹੀ ਸੈਲਫ ਮਜ਼ਬੂਤ ਹੈ ਜੀ। ਪੱਕੇ ਟਾਇਰ ਐਨ ਮਜ਼ਬੂਤੀ ਨਾਲ ਖੜਾਏ ਹੋਏ ਨੇ, ਗਿਰ ਨਹੀਂ ਸਕਦਾ ਹੈਗਾ। ਚੰਗੀ ਤਰ੍ਹਾਂ ਤਾਰਾਂ ਤੂਰਾਂ ਬੰਨ੍ਹ ਕੇ ਖੜਾਏ ਹੋਏ ਨੇ ਇਹ ਬੱਚਿਆਂ ਦੇ ਮਨੋਰੰਜਨ ਲਈ। ਠੀਕ ਹੈ ਜੀ। ਪੂਰੇ ਦਾ ਪੂਰਾ ਦੇਖ ਲਓ, ਇਹਦੇ ਸੈਲਫਾਂ ਦੇ ਉੱਪਰ ਖੜਾਇਆ ਹੋਇਆ, ਫਿਰ ਵੀ ਇਹਨੂੰ ਟੱਚ ਕਰ ਸਕਦੇ ਆ ਬੱਚੇ। ਆਹ ਦੇਖੋ, ਹੱਥ ਲਾ ਸਕਦੇ ਆ ਨੀਚੇ, ਇੰਨਾ ਡਾਊਨ ਹੈ। ਫੋਟੋ ਵਗੈਰਾ ਜਿਵੇਂ ਮਰਜ਼ੀ ਖਿੱਚ ਸਕਦੇ ਆ। ਬੱਚੇ ਇੰਜੋਏ ਕਰ ਰਹੇ ਆ। ਪੂਰੀ ਏਅਰਪੋਰਟ ਵਾਲੀ ਫੀਲਿੰਗ ਆਉਂਦੀ ਹੈ। ਆਹ ਦੇਖੋ ਜੀ, ਜਿਵੇਂ ਪਰਦੇ ਵਗੈਰਾ ਲਗਾਏ ਗਏ ਨੇ ਇਹਦੇ। ਠੀਕ ਹੈ, ਬਹੁਤ ਹੀ ਵਧੀਆ ਘੈਂਟ ਵਿਊ ਹੈ ਜੀ ਇੱਥੇ ਦਾ। ਆਪਣੀ ਫੈਮਿਲੀ ਨਾਲ ਆਓ ਤੇ ਜਿਵੇਂ ਮਰਜ਼ੀ ਇੰਜੋਏ ਕਰੋ ਜੀ, ਖਾਓ ਪੀਓ ਤੇ ਵਿੱਚ ਬੈਠ ਕੇ। ਬਾਹਰ ਦਾ ਏਰੀਆ ਵੀ ਤੁਹਾਨੂੰ ਦਿਖਾ ਦਿੰਨੇ ਆ, ਜਿਵੇਂ ਕਿ ਇਹ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਰੋਡ ਤੇ ਆ ਜਲੰਧਰ ਵੱਲ ਨੂੰ ਜਾ ਰਿਹਾ, ਤੇ ਐਨ ਮੇਨ ਰੋਡ ਦੇ ਉੱਪਰ ਹੀ ਤੁਹਾਨੂੰ ਇੱਧਰੋਂ ਆਉਂਦੇ ਜਾਂਦੇ ਹੋਏ ਸਾਰਾ ਦਿਖ ਜੂਗਾ ਜੀ। ਸਾਹਮਣੇ ਐਨ ਆਉਂਦੇ ਜਾਂਦੇ ਹੋਏ ਨਿਗਾਹ ਪੈਂਦੀ ਹੈ। ਆਹ ਦੇਖੋ ਜੀ, ਐਰੋਪਲੇਨ, hawaii ਅੱਡਾ। ਠੀਕ ਹੈ ਜੀ। ਆਹ ਦੇਖੋ ਜੀ, ਅੰਮ੍ਰਿਤਸਰ ਦਿਖ ਜੂਗਾ ਤੁਹਾਨੂੰ ਲਿਖਿਆ ਹੋਇਆ hawaii ਅੱਡਾ, ਉੱਪਰ ਵੀ ਲਿਖਿਆ ਹੋਇਆ ਜੀ ਸਾਰਾ ਬੋਰਡ ਤੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਜ਼ਰੂਰ ਕਰੋ ਬਾਈ ਜੀ। ਤੁਸੀਂ ਦੇਖ ਸਕਦੇ ਹੋ, ਜਿਵੇਂ ਮਰਜ਼ੀ ਆਓ ਤੇ ਖਾਓ ਪੀਓ ਜੀ, ਮੌਜਾਂ ਮਾਣੋ ਮੇਨ ਅੰਮ੍ਰਿਤਸਰ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। hawaii ਅੱਡਾ ਇਹਦਾ ਨਾਮ ਰੱਖਿਆ ਗਿਆ ਹੈ ਜੀ, hawaii ਅੱਡਾ ਅੰਮ੍ਰਿਤਸਰ। Thank you so much. hawaii ਅੱਡਾ ਅੰਮ੍ਰਿਤਸਰ ਦੇ ਵਿੱਚ ਆਓ ਤੇ ਬੈਠੋ, ਖਾਓ ਆਪਣੀ ਫੈਮਿਲੀ ਦੇ ਨਾਲ, ਫੁੱਲ ਇੰਜੋਏ ਕਰੋ ਜੀ। ਠੀਕ ਹੈ ਜੀ।